ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੁਨੀਆ ਦੇ ਬਹੁਤ ਵੱਡੇ ਅਖਬਾਰ ਦਾ ਗਾਰਡੀਅਨ ਨੇ Elon Musk ਨੂੰ ਬਹੁਤ ਵੱਡਾ ਝਟਕਾ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਬ੍ਰਿਟੇਨ ਤੋਂ ਛਪਣ ਵਾਲਾ ਦੁਨੀਆ ਦਾ ਬਹੁਤ ਵੱਡਾ ਅਖਬਾਰ ਦਾ ਦੱਸ ਦਈਏ ਕਿ ਜੋ ਕਿ ਕਾਫੀ ਪ੍ਰੈਸਟੀਜੀਅਸ ਔਰ ਪ੍ਰੋਮੀਨੈਂਟ ਮੰਨਿਆ ਜਾਂਦਾ ਹੈਗਾ ਆਪਣੀ ਕਵਰੇਜ ਨੂੰ ਲੈ ਕੇ ਦਾ ਗਾਰਡੀਅਨ, ਤਾਂ ਦੱਸ ਦਈਏ ਕਿ ਦਾ ਗਾਰਡੀਅਨ ਦੇ ਵੱਲੋਂ ਐਕਸ ਨੂੰ ਬੈਨ ਕਰ ਦਿੱਤਾ ਗਿਆ ਔਰ ਕਿਹਾ ਗਿਆ ਕਿ ਅਸੀਂ ਆਪਣੇ ਕਿਸੇ ਵੀ ਅਧਿਕਾਰਿਤ ਚੈਨਲ ਤੋਂ, ਕਿਸੇ ਵੀ ਅਧਿਕਾਰਿਤ ਆਪਣੇ ਅਕਾਊਂਟ ਤੋਂ ਐਕਸ ਦੇ ਉੱਪਰ ਕੁਝ ਵੀ ਟਵੀਟ ਨਹੀਂ ਕਰਾਂਗੇ। ਤਾਂ ਦੱਸ ਦਈਏ ਕਿ 11 ਮਿਲੀਅਨ ਦੇ ਲਗਭਗ 10.7 ਮਿਲੀਅਨ ਫਾਲੋਅਰਸ ਨੇ ਦੱਸ ਦਈਏ ਕਿ ਦਾ ਗਾਰਡੀਅਨ ਦੇ ਐਕਸ ਦੇ ਉੱਪਰ, ਯਾਨੀ ਕਿ ਟਵਿੱਟਰ ਦੇ ਉੱਪਰ। ਤਾਂ ਦੱਸ ਦਈਏ ਕਿ ਹੁਣ ਐਕਸ ਦੇ ਉੱਪਰ ਕੋਈ ਵੀ ਪੋਸਟ ਸ਼ੇਅਰ ਨਹੀਂ ਕਰੇਗਾ ਦਾ ਗਾਰਡੀਅਨ ਆਪਣੇ ਕਿਸੇ ਵੀ ਅਕਾਊਂਟ ਤੋਂ, ਚਾਹੇ ਉਹ ਉਹਨਾਂ ਦੇ ਅਫੀਸ਼ੀਅਲਸ ਦਾ ਹੋਵੇ ਜਾਂ ਫਿਰ ਉਹਨਾਂ ਦਾ ਖੁਦ ਦਾ ਅਫੀਸ਼ੀਅਲ ਅਕਾਊਂਟ ਹੋਵੇ। ਤਾਂ ਬਹੁਤ ਵੱਡਾ ਝਟਕਾ Elon Musk ਨੂੰ ਮਿਲਿਆ, ਜਿੱਥੇ Elon Musk ਲਗਾਤਾਰ ਟਰੰਪ ਦੀ ਕੰਪੇਨ ਕਰ ਰਿਹਾ ਸੀ, ਮੂਹਰੇ ਹੋ ਕੇ ਬਿਲਕੁਲ ਕੰਪੇਨ ਕੀਤੀ ਜਾਂਦੀ ਹੈ, ਜਿਵੇਂ ਆਪਾਂ ਪੰਜਾਬ ਦੇ ਵਿੱਚ ਕਹਿੰਦੇ ਆ ਜਾਂ ਇੰਡੀਆ ਦੇ ਵਿੱਚ ਕਹਿੰਦੇ ਆ, ਸਟਾਰ ਕੰਪੇਨਰ ਦੇ ਤੌਰ ਤੇ ਯੂਜ਼ ਕੀਤਾ ਗਿਆ Elon Musk ਨੂੰ। ਤਾਂ ਦੱਸ ਦਈਏ ਕਿ Elon Musk ਲਗਾਤਾਰ ਟਰੰਪ ਦੇ ਹੱਕ ਦੇ ਵਿੱਚ ਉੱਥੇ ਵੋਟਾਂ ਮੰਗ ਰਿਹਾ ਸੀ, ਕੰਪੇਨ ਕਰ ਰਿਹਾ ਸੀ। ਤਾਂ ਹੁਣ ਜਿਹੜਾ Elon Musk ਨੂੰ ਜਿੱਥੇ ਕੈਬਨਿਟ ਦੇ ਵਿੱਚ ਜਗ੍ਹਾ ਦਿੱਤੀ ਗਈ ਹੈ, ਉਸ ਤੋਂ ਬਾਅਦ ਟਰੰਪ ਨੇ ਜਿਹੜਾ Elon Musk ਨੂੰ ਕੈਬਨਿਟ ਦੇ ਵਿੱਚ ਡੌਜ ਨਾਂ ਦੀ ਜਿਹੜੀ ਕੈਬਨਿਟ ਹੈ, ਜਿਹਦੇ ਵਿੱਚ ਕਈ ਡਿਪਾਰਟਮੈਂਟ ਇੰਟੈਲੀਜੈਂਸ ਦੇ ਵੀ ਆ ਜਾਂਦੇ ਆ, ਤਾਂ ਦੱਸ ਦੇ ਕਿ ਉੱਥੇ ਹੁਣ Elon Musk ਨੂੰ ਜਗ੍ਹਾ ਦਿੱਤੀ ਗਈ ਹੈ, ਕੈਬਨਿਟ ਰੈਂਕ ਦਿੱਤਾ ਗਿਆ, ਜਿਹਦੇ ਵਿੱਚ ਵਿਵੇਕ ਰਾਮਾਸਵਾਮੀ ਜੋ ਕਿ ਭਾਰਤੀ ਮੂਲ ਦੇ ਨੇ, ਉਹਨਾਂ ਨੂੰ ਵੀ ਜਿਹੜਾ ਜਗ੍ਹਾ ਦਿੱਤੀ ਗਈ ਹੈ। ਤੇ ਦੂਜੇ ਪਾਸੇ ਦੁਨੀਆ ਦੇ ਸਭ ਤੋਂ ਵੱਡੇ ਅਖਬਾਰ ਜੋ ਕਿ ਇੱਕ ਲੈਫਟ ਵਿੰਗ ਦਾ ਮੰਨਿਆ ਜਾਂਦਾ, ਦਾ ਗਾਰਡੀਅਨ ਬਾਰੇ ਕਿਹਾ ਜਾਂਦਾ ਕਿ ਜਿਹੜਾ ਇਹ ਨਿਊਜ਼ਪੇਪਰ ਹੈ ਇਹ ਲੈਫਟ ਵਿੰਗ ਦੇ ਨਾਲ ਜਿਹੜਾ ਇਨਕਲਾਈਨਡ ਆ, ਪਰ ਕਿਤੇ ਨਾ ਕਿਤੇ ਇਸ ਦੀ ਜੇ ਗੱਲ ਕਰੀਏ ਪ੍ਰੋਮੀਨੈਂਟ ਕਾਫੀ ਜ਼ਿਆਦਾ ਹੈ ਇਹ ਅਖਬਾਰ ਔਰ ਇਸ ਦੀ ਪ੍ਰੈਸਟੀਜੀਅਸ ਜਿਹੜੀ ਹੈ ਪੂਰੇ ਦੀ ਪੂਰੀ ਭਾਰਤ ਦੇ ਵਿੱਚ ਨਹੀਂ ਸਗੋਂ ਦੁਨੀਆ ਦੇ ਵਿੱਚ ਇਸ ਨੂੰ ਮੰਨਿਆ ਜਾਂਦਾ। ਉਹ ਦਾ ਗਾਰਡੀਅਨ ਨੇ ਹੁਣ Elon Musk ਦੇ ਐਕਸ ਨੂੰ, ਜੋ ਕਿ 2022 ਦੇ ਵਿੱਚ ਆਊਨ ਕੀਤਾ ਸੀ Elon Musk ਨੇ, ਉਸ ਨੂੰ ਬੈਨ ਕਰ ਦਿੱਤਾ ਔਰ ਕਿਹਾ ਕਿ ਅਸੀਂ ਇਸ ਟੌਕਸਿਕ ਪਲੇਟਫਾਰਮ ਦੱਸਿਆ ਐਕਸ ਨੂੰ ਦਾ ਗਾਰਡੀਅਨ ਨੇ। ਦਾ ਗਾਰਡੀਅਨ ਦਾ ਕਹਿਣਾ ਹੈ ਕਿ ਇੱਕ ਟੌਕਸਿਕ ਮੀਡੀਆ ਪਲੇਟਫਾਰਮ ਹੈ ਜਿਹਦੇ ਉੱਪਰ ਸਿਰਫ ਇੱਕ ਪਾਸੇ ਦੀਆਂ ਚੀਜ਼ਾਂ ਦਿਖਾਈਆਂ ਗਈਆਂ ਤੇ ਹੁਣ ਇਸ ਤੋਂ ਬਾਅਦ ਹੋਰ ਜ਼ਿਆਦਾ ਉਹਨਾਂ ਦੀ ਗਿਣਤੀ ਵੱਧ ਜਾਣੀ ਹੈ, ਇੱਕ ਪਾਸੜ ਹੋ ਕੇ ਚੱਲੇਗਾ, ਬਾਇਸਡ ਹੋ ਕੇ ਚੱਲੇਗਾ। ਇੱਕ ਟੌਕਸਿਕ ਨਾਂ ਦਿੱਤਾ ਗਿਆ ਹੈਗਾ ਇਸ ਮੀਡੀਆ ਪਲੇਟਫਾਰਮ ਨੂੰ ਜਿਸ ਦਾ ਨਾਂ ਹੈ ਐਕਸ, ਜੋ ਕਿ Elon Musk ਜਿਸ ਨੂੰ ਔਨ ਕਰਦੇ ਆ। ਤਾਂ ਦੱਸ ਦਈਏ ਕਿ Elon Musk ਨੂੰ ਇੱਕ ਪਾਸੇ ਤਾਂ ਖੁਸ਼ਖਬਰੀ ਮਿਲੀ ਜਦੋਂ ਟਰੰਪ ਨੇ ਉਸ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਦਿੱਤੀ, ਪਰ ਦੂਜੇ ਪਾਸੇ ਦੁਨੀਆ ਦਾ ਸਭ ਤੋਂ ਵੱਡੇ ਅਖਬਾਰਾਂ ਦੇ ਵਿੱਚੋਂ ਇੱਕ ਅਖਬਾਰ ਜਿਹਦੇ 11 ਮਿਲੀਅਨ ਫਾਲੋਅਰਸ ਨੇ ਐਕਸ ਦੇ ਉੱਪਰ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਜੇ 11 ਮਿਲੀਅਨ ਯਾਨੀ ਕਿ ਕਰੋੜ ਤੋਂ ਜ਼ਿਆਦਾ ਫੋਲੋਅਰਸ ਜਿਹੜੇ ਐਕਸ ਦੇ ਉੱਪਰ ਨੇ, ਤਾਂ ਜੇ ਉਹ ਅਕਾਊਂਟ ਬੈਨ ਕਰ ਦੇਗਾ ਤਾਂ ਉਸ ਤੋਂ ਬਾਅਦ ਫਰਕ ਤਾਂ ਜ਼ਰੂਰ ਪਏਗਾ, ਕਿਉਂਕਿ ਦਾ ਗਾਰਡੀਅਨ ਅਖਬਾਰ ਜਿਹੜਾ ਹੈਗਾ ਬ੍ਰਿਟੇਨ ਤੋਂ ਛਪਦਾ ਔਰ ਕਾਫੀ ਜ਼ਿਆਦਾ ਇਹ ਮੰਨਿਆ ਪਰਮੰਨਿਆ ਅਖਬਾਰ ਹੈ। ਤਾਂ ਇਸ ਦੀਆਂ ਹੈਡਲਾਈਨਸ ਜਿਹੜੀਆਂ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੀਆਂ ਔਰ ਨਿਊਜ਼ ਨੂੰ ਛਾਪਣ ਦਾ ਢੰਗ ਹਰੇਕ ਅਖਬਾਰ ਦਾ ਅਲੱਗ ਹੁੰਦਾ। ਤਾਂ ਦੱਸ ਦਈਏ ਕਿ ਹੁਣ ਦੁਨੀਆ ਦੇ ਵੱਡੇ ਅਖਬਾਰ ਨੇ Elon Musk ਨੂੰ ਬਹੁਤ ਵੱਡਾ ਝਟਕਾ ਦਿੱਤਾ। ਬ੍ਰਿਟੇਨ ਦੇ ਵੱਡੇ ਅਖਬਾਰ ਦਾ ਗਾਰਡੀਅਨ ਨੇ ਐਕਸ ਨੂੰ ਬੈਨ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਬਿਆਨ ਇਹ ਦਿੱਤਾ ਹੈ ਕਿ ਇਹ ਹੁਣ ਬਿਲਕੁਲ ਇੱਕ ਪਾਸੇ ਤੇ ਹੋ ਕੇ ਤੁਰੇਗਾ, ਇੱਕ ਲਾਈਨ ਤੇ ਹੋ ਕੇ ਤੁਰੇਗਾ, ਕਿਉਂਕਿ Elon Musk ਜਿਸ ਹਿਸਾਬ ਦੇ ਨਾਲ ਟਰੰਪ ਦਾ ਪੂਰਾ ਸਮਰਥਨ ਕਰ ਰਹੇ ਸੀ, ਐਂਡੋਰਸ ਕੀਤਾ ਉਹਨਾਂ ਨੇ ਪੂਰਾ, ਲਗਾਤਾਰ ਸਾਰੀ ਕੰਪੇਨ ਦੇ ਵਿੱਚ ਮੂਹਰੇ ਹੋ ਕੇ ਜਿਹੜਾ Elon Musk ਦਾ ਜਿਹੜਾ ਤੁਸੀਂ ਚਿਹਰਾ ਦੇਖਿਆ ਹੋਊਗਾ ਜਦੋਂ ਟਰੰਪ ਦੇ ਨਾਲ ਸਟੇਜ ਸਾਂਝੀਆਂ ਕਰਦੇ ਨੇ, ਸਟਾਰ ਕੰਪੇਨਰ ਬਣ ਕੇ ਕੰਪੇਨ ਕਰਦੇ ਆ, ਤਾਂ ਟਰੰਪ ਨੇ ਵੀ ਗਿਫਟ ਦਿੱਤਾ Elon Musk ਨੂੰ, ਆਪਣੀ ਕੈਬਨਿਟ ਦੇ ਵਿੱਚ ਡਿਪਾਰਟਮੈਂਟ ਡੌਜ ਦੇ ਵਿੱਚ ਖਾਸ ਜਗ੍ਹਾ ਦਿੱਤੀ। ਤੇ ਉੱਥੇ ਜੇ ਗੱਲ ਕਰੀਏ ਤੇ ਹੁਣ ਦਾ ਗਾਰਡੀਅਨ ਨੇ ਕਿਹਾ ਕਿ ਐਕਸ ਇੱਕ ਜ਼ਹਿਰੀਲਾ ਪਲੇਟਫਾਰਮ ਬਣ ਗਿਆ, ਟੌਕਸਿਕ ਕਿਹਾ, ਔਰ ਉਸ ਤੋਂ ਬਾਅਦ ਨਾਲ ਹੀ ਕਿਹਾ ਕਿ ਇੱਥੇ ਆਪਣੇ ਪੋਲੀਟੀਕਲ ਡਿਸਕੋਰਸ ਨੂੰ ਯੂਜ਼ ਕਰਨਗੇ Elon Musk, ਯਾਨੀ ਕਿ ਆਪਣਾ ਜਿਹੜਾ ਸਿਆਸੀ ਉਹਨਾਂ ਦਾ ਇੱਕ ਪੱਖ ਹੋਏਗਾ, ਸਿਆਸੀ ਉਹਨਾਂ ਦੀ ਸਪੀਚ ਹੋਏਗੀ, ਸਿਆਸੀ ਭਾਸ਼ਣ ਹੋਏਗਾ।